ਆਨਲਾਈਨ ਠੱਗੀ ਦਾ ਅਨੋਖਾ ਮਾਮਲਾ ਆਇਆ ਸਾਹਮਣੇ। ਇੱਕ ਫੋਨ ਕਾਲ ਤੇ ਖਾਤੇ ਚੋਂ ਅੜਤਾਲੀ ਹਜ਼ਾਰ ਛੇ ਸੌ ਰੁਪਏ ਗਾਇਬ। ਸ਼੍ਰੀ ਮੁਕਤਸਰ ਸਾਹਿਬ ਦੀ ਹਰਪ੍ਰੀਤ ਕੌਰ ਨਾਲ ਹੋਈ ਠੱਗੀ। ਐਪ ਡਾਊਨਲੋਡ ਕਰ ਭੇਜਿਆ ਸੀ ਪਰਸਨਲ ਡਾਟਾ। ਫਾਸਟਵੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਮੀਤ ਕੌਰ। ਸਾਥੀਓ, ਸੂਬੇ ਦੇ ਵਿੱਚ ਚੋਰ ਲੁਟੇਰੇ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਹੁਣ ਉਹਨਾਂ ਦੇ ਵੱਲੋਂ ਸਾਈਬਰ ਠੱਗੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਅਕਸਰ ਸਾਈਬਰ ਠੱਗੀ ਦੇ ਆਪਾਂ ਮਾਮਲੇ ਸੁਣਦੇ ਹਾਂ, ਪਰ ਇਸ ਮਾਮਲੇ ਦੇ ਵਿੱਚ ਕੀ ਹੁੰਦਾ ਹੈ ਕਿ ਲੜਕੀ ਨੂੰ, ਸ਼੍ਰੀ ਮੁਕਤਸਰ ਸਾਹਿਬ ਦੀ ਇੱਕ ਲੜਕੀ ਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਉਸ ਦੇ ਫੋਨ ਦੇ ਵਿੱਚ ਲਾਗੂ ਕੀਤੀ ਗਈ ਇੱਕ ਸਰਵਿਸ ਦਾ ਹਵਾਲਾ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਉਹਨੂੰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇਸ ਸਰਵਿਸ ਨੂੰ ਬੰਦ ਨਹੀਂ ਕਰਵਾਉਂਦੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਜਿਸ ਤੋਂ ਬਾਅਦ ਉਸ ਦੇ ਫੋਨ ਦੇ ਉੱਤੇ O T P ਆਉਂਦਾ ਹੈ ਤੇ ਉਸ ਦੇ ਅਕਾਊਂਟ ਦੇ ਵਿੱਚੋਂ ਹਜ਼ਾਰਾਂ ਰੁਪਏ ਦੀ ਠੱਗੀ ਮਾਰੀ ਜਾਂਦੀ ਹੈ। ਉਸ ਲੁਟੇਰੇ ਦੇ ਵੱਲੋਂ ਆਨਲਾਈਨ ਫਰੇਬ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਅੜਤਾਲੀ ਹਜ਼ਾਰ ਰੁਪਏ ਉਸ ਦੇ ਬੈਂਕ ਅਕਾਊਂਟ ਦੇ ਵਿੱਚੋਂ ਦੀ ਫੁਰ ਹੋ ਜਾਂਦੇ ਨੇ, ਉੱਡ ਜਾਂਦੇ ਨੇ। ਦੇਖਦੇ ਹਾਂ ਇਸ ਸੰਬੰਧੀ ਖਾਸ ਪੇਸ਼ਕਸ਼। ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ ਕੁੜੀ ਦੇ ਨਾਲ ਅੜਤਾਲੀ ਹਜ਼ਾਰ ਦੀ ਆਨਲਾਈਨ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੀ ਹਰਪ੍ਰੀਤ ਕੌਰ ਨੇ ਦੱਸਿਆ ਕਿ ਮੈਨੂੰ ਕਿਸੇ ਅਣਪਛਾਤੇ ਵਿਅਕਤੀ ਦਾ ਫੋਨ ਆਉਂਦਾ ਹੈ ਤੇ ਕਹਿੰਦਾ ਹੈ ਕਿ ਤੁਹਾਡੇ ਫੋਨ ਤੇ ਕੋਈ ਮੋਟੋ ਸਰਵਿਸ ਲੱਗੀ ਹੋਈ ਹੈ, ਜੇਕਰ ਤੁਸੀਂ ਇਸ ਨੂੰ ਬੰਦ ਨਾ ਕਰਵਾਇਆ ਤਾਂ ਤੁਹਾਨੂੰ ਹਰ ਰੋਜ਼ ਚਾਰ ਹਜ਼ਾਰ ਰੁਪਏ ਜੁਰਮਾਨਾ ਪਿਆ ਕਰਨਗੇ। ਤੇ ਹਰਪ੍ਰੀਤ ਨੇ ਇਸ ਸਰਵਿਸ ਨੂੰ ਬੰਦ ਕਰਨ ਲਈ ਕਿਹਾ ਤਾਂ ਉਸ ਵਿਅਕਤੀ ਦੇ ਵੱਲੋਂ ਇੱਕ ਐਪ ਡਾਊਨਲੋਡ ਕਰਨ ਦੇ ਲਈ ਕਹਿ ਦਿੱਤਾ ਗਿਆ ਤੇ ਉਸਨੇ ਕਿਹਾ ਕਿ ਮੈਂ ਉਸ ਐਪ ਨੂੰ ਡਾਊਨਲੋਡ ਕਰ ਲਿਆ ਤੇ ਉਸ ਤੋਂ ਬਾਅਦ ਇੱਕ O T P ਤੇ ਕ੍ਰੈਡਿਟ ਕਾਰਡ C V V ਆਇਆ ਤੇ ਮੈਂ C V V ਉਸ ਐਪ ਦੇ ਵਿੱਚ ਕ੍ਰੈਡਿਟ ਕਾਰਡ ਦਾ ਪਰਸਨਲ ਡਾਟਾ ਫਿਲ ਕਰ ਦਿੱਤਾ। ਉਸ ਦੇ ਉਪਰੰਤ ਦੇ ਨਾਲ ਖਾਤੇ ਦੇ ਵਿੱਚੋਂ ਅੜਤਾਲੀ ਹਜ਼ਾਰ ਛੇ ਸੌ ਰੁਪਏ ਕੱਟੇ ਗਏ ਤੇ ਉਸ ਦਾ ਮੈਸੇਜ ਵੀ ਉਸ ਦੇ ਫੋਨ ਤੇ ਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਪਤਾ ਲੱਗ ਗਿਆ ਕਿ ਉਸ ਦੇ ਨਾਲ ਠੱਗੀ ਵੱਜ ਚੁੱਕੀ ਹੈ। ਹਰਪ੍ਰੀਤ ਨੇ ਮੰਗ ਕੀਤੀ ਹੈ ਕਿ ਅਜਿਹੇ ਵਿਅਕਤੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਮਾਮਲਾ ਇਹ ਹੈ ਸਰ ਕਿ ਮੈਨੂੰ ਕਾਲ ਆਈ, ਠੀਕ ਹੈ, ਜੋ ਕਿ ਬੋਲ ਰਹੇ ਸੀ ਅਸੀਂ ਆਈ ਸੀ ਆਈ ਸੀ ਬੈਂਕ ਤੋਂ ਹਾਂ, ਠੀਕ ਹੈ। ਬਸ ਇਹਨਾਂ ਨੇ ਇੱਕ ਮੈਨੂੰ ਕਿਹਾ ਮੋਟੋ ਸਰਵਿਸ ਔਨ ਕਰਨ ਨੂੰ, ਮੈਂ ਮੋਟੋ ਸਰਵਿਸ ਔਨ ਕੀਤੀ, ਠੀਕ ਹੈ। ਬੋਲੇ ਤੁਹਾਡੇ ਅਕਾਊਂਟ 'ਚੋਂ ਨਹੀਂ ਤਾਂ ਚਾਰ ਸੌ ਚਾਰ ਹਜ਼ਾਰ ਆਈ ਮੰਥ ਲੱਗੇ ਕੱਟ ਹੋ ਜਾਏਂਗੇ, ਠੀਕ ਹੈ। ਤੋ ਫਿਰ ਕਿ ਉਹਨਾਂ ਨੇ ਮੈਨੂੰ ਇੱਕ ਐਪ ਡਾਊਨਲੋਡ ਦੀ ਲਿੰਕ ਭੇਜਿਆ, ਠੀਕ ਹੈ, ਅਤੇ ਬਸ ਮੈਂ ਉਹ ਓਪਨ ਕੀਤੇ। ਪਹਿਲਾਂ ਉਹਨਾਂ ਨੇ ਮੈਨੂੰ ਇੱਕ ਆਈ ਸੀ ਆਈ ਸੀ ਬੈਂਕ ਦੀ ਆਈ ਮੋਬਾਇਲ ਦੀ ਐਪ ਹੈ, ਉਹ ਓਪਨ ਕਰਾਈ, ਠੀਕ ਹੈ। ਉਹਦੇ ਵਿੱਚ ਬੋਲੇ ਮਾਈ ਕਾਰਡ ਵਿੱਚ ਜਾ ਕੇ ਤੁਸੀਂ ਉਹ ਕਰੋ। ਮੈਂ ਕਿਹਾ ਨਹੀਂ, ਇੱਦਾਂ ਕੁਛ ਵੀ ਨਹੀਂ ਹੈ, ਠੀਕ ਹੈ। ਫਿਰ ਉਹਨਾਂ ਨੇ ਇੱਕ ਐਪ ਕੀਤੀ ਅਤੇ ਕਹਿੰਦੇ ਇਹਦੇ ਵਿੱਚ ਮੈਮ ਤੁਹਾਡਾ ਹੈਗਾ ਸਰਵਿਸ, ਕੁਛ ਉਹਨਾਂ ਨੇ ਵਰਡ ਦੱਸੇ, ਕਹਿੰਦੇ ਉਹ ਔਫ ਕਰ ਦਿਉ। ਮੈਂ ਔਫ ਕੀਤੇ, ਠੀਕ ਹੈ। ਕਹਿੰਦੇ ਕ੍ਰੈਡਿਟ ਕਾਰਡ ਨੰਬਰ ਭਰ ਕੇ ਅਤੇ ਸੀ ਵੀ ਭਰ ਦਿਉ। ਮੈਂ ਕ੍ਰੈਡਿਟ ਕਾਰਡ ਨੰਬਰ ਭਰ ਕੇ ਸੀ ਵੀ ਭਰਿਆ, ਬਸ ਇੰਨੇ ਨੂੰ ਮੇਰੇ ਅਕਾਊਂਟ 'ਚ ਪੈਸੇ।
ਕਿੰਨੇ ਪੈਸੇ ਨਿਕਲੇ ਆ?
ਅੜਤਾਲੀ ਹਜ਼ਾਰ ਛੇ ਸੌ।
ਕਿਸ ਦਿਨ ਨਿਕਲੇ ਆ? ਕੀ ਕੰਮ ਕਰਦੇ
ਅੜਤਾਲੀ ਹਜ਼ਾਰ ਛੇ ਸੌ।
ਸਰ, ਮੈਂ ਜੋਬ ਕਰਦੀ ਹਾਂ, ਮੰਮਾ ਮੇਰੇ ਗੌਰਮੈਂਟ ਜੋਬ ਕਰਦੇ ਆ। ਇਹਨਾਂ ਦਾ ਕ੍ਰੈਡਿਟ ਕਾਰਡ ਮੈਂ ਯੂਜ਼ ਕਰਦੀ ਹਾਂ। ਇਹਨਾਂ ਨੂੰ ਮੇਰੇ ਕ੍ਰੈਡਿਟ ਕਾਰਡ 'ਚੋਂ ਅਠਤਾਲੀ ਹਜ਼ਾਰ ਛੇ ਸੌ ਰੁਪਏ ਦੇ ਨਾਲ ਦੀ ਨਾਲ ਮੈਸੇਜ ਆ ਗਏ।
ਇਹ ਜਿਹੜਾ
ਕੋਈ ਦਰਖਾਸਤ ਦਿੱਤੀ ਜਾਂ ਬੈਂਕ ਗੱਲ ਕੀਤੀ?
ਹਾਂਜੀ, ਮੈਂ ਇਹਨਾਂ ਨੂੰ ਫਿਲਹਾਲ ਤਾਂ ਐਸ ਐਸ ਪੀ ਦਫ਼ਤਰ ਦਰਖਾਸਤ ਦਿੱਤੀ ਹੈ ਕਿ ਚਲੋ ਮੇਰੇ ਪੈਸੇ ਵਾਪਸ ਚਲੋ ਆਉਣ ਨਾ ਆਉਣ, ਵਟਐਵਰ, ਬਟ ਇੱਦਾਂ ਵੀ ਕਿਸੇ ਹੋਰ ਨਾਲ ਨਾ ਹੋਵੇ। ਇਹ ਬੰਦਾ ਸ਼ਰੇਆਮ ਮੈਨੂੰ ਕਾਲ ਕਰਦਾ ਔਰ ਕਹਿੰਦੇ ਮੈਮ ਜਿਹੜੇ ਜਿਹੜੇ ਤੁਹਾਡੇ ਖਾਤੇ ਆ ਮੈਨੂੰ ਪਤਾ ਹੈ, ਠੀਕ ਹੈ। ਔਰ ਨੰਬਰ ਹੈਗਾ nine one four two zero six seven two seven four.
ਕੀ ਮੰਗ ਕਰਦੇ ਹੋ?
ਇਹਦੇ ਰਿਗਾਰਡਿੰਗ ਤੁਸੀਂ ਬੈਂਕ ਆਪ
ਔਰ ਇਹ ਬੰਦੇ ਨੇ ਸ਼ਰੇਆਮ ਆਪਣਾ ਆਈ ਐਪ ਵੀ ਚਲਾਇਆ ਹੋਇਆ, ਠੀਕ ਹੈ।
WhatsApp
ਹਾਂਜੀ, WhatsApp, sorry, WhatsApp ਵੀ ਚਲਾਇਆ ਹੋਇਆ ਅਤੇ ਇੱਕ ਮਿੰਟ ਆਸੇ ਅਤੇ ਚਲਾਇਆ, ਉੱਥੇ ਸ਼ਰੇਆਮ ਲਿਖਿਆ ਹੋਇਆ I C I C bank, ਠੀਕ ਹੈ।
WhatsApp ਵੀ ਚੱਲਦਾ। ਕੀ ਮੰਗ ਕਰਦੇ ਹੋ ਹੁਣ?
ਚਲੋ ਮੈਂ ਡਿਊ ਜੋਬ ਕਰਦੇ ਸੀ, ਜੋਬ ਕਰਦੇ ਸਮੇਂ ਮੈਨੂੰ ਨਹੀਂ ਪਤਾ ਲੱਗਿਆ, ਠੀਕ ਹੈ, ਅਤੇ ਮੈਂ ਉਹ ਭਰ ਬੈਠੀ ਕਿਉਂਕਿ ਮੈਂ ਥੋੜ੍ਹਾ ਜਿਹਾ ਉਲਝਾ ਲਿਆ ਉਹਨਾਂ ਨੇ ਗੱਲਾਂ 'ਚ।
ਤੁਹਾਡਾ ਕਿਹੜੀ ਬੈਂਕ ਦੇ ਵਿੱਚ ਖਾਤਾ ਸੀ?
ਮੇਰਾ ਖੁਦ ਦਾ I C I C bank 'ਚ ਖਾਤਾ।
ਅੱਛਾ, ਤੇ ਇ- ਇਸ ਰਿਗਾਰਡਿੰਗ ਤੁਸੀਂ ਗੱਲ ਕੀਤੀ ਬੈਂਕ ਦੇ ਨਾਲ ਵੀ ਮੇਰੇ ਪੈਸੇ ਕੱਟੇ ਗਏ ਨੇ ਜੀ ਕੀ?
ਸਰ, ਮੇਰੇ ਕ੍ਰੈਡਿਟ ਕਾਰਡ 'ਚੋਂ ਪੈਸੇ ਕੱਟੇ ਗਏ ਨੇ ਮੇਰੇ ਕ੍ਰੈਡਿਟ ਨਹੀਂ, ਫਿਲਹਾਲ ਸਰ ਸੰਡੇ ਦਾ ਦਿਨ ਸੀ, ਨੈਕਸਟ ਡੇ, ਠੀਕ ਹੈ।
ਉਹਦੀ ਡਿਟੇਲ ਨਹੀਂ ਦੱਸੀ ਉਹਨਾਂ ਨੇ ਵੀ ਕਿਹੜੇ?
ਫਿਲਹਾਲ ਤਾਂ ਮੈਂ ਉਸ ਵੇਲੇ ਪਰੇਸ਼ਾਨ ਹੀ ਹੋ ਗਈ ਸੈਚਰਡੇ ਵਾਲੇ ਦਿਨ। ਸੰਡੇ ਵਾਲੇ ਦਿਨ ਥੋੜ੍ਹਾ ਜਿਹਾ ਨਹੀਂ ਗੱਲਬਾਤ ਸੁਣੀ ਗਈ। ਮਤਲਬ ਮੈਂ ਉੱਨੀ ਸੌ ਤੀਹ 'ਤੇ ਕਾਲ ਵੀ ਕੀਤੀ ਸੀ ਕ੍ਰਾਈਮ ਬ੍ਰਾਂਚ ਅਤੇ ਕੁਛ ਨਹੀਂ ਹੋਇਆ, ਠੀਕ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਪਰ ਮੈਂ ਇਹ ਹੈ ਕਿ ਹੋ ਸਕੇ ਮੇਰੇ ਪੈਸੇ ਵਾਪਸ ਆ ਜਾਣ ਅਤੇ ਕਿਸੇ ਹੋਰ ਨਾਲ ਧੋਖਾਧੜੀ ਨਾ ਹੋਵੇ ਔਰ ਜਲਦੀ ਤੋਂ ਜਲਦੀ ਇਸ ਬੰਦੇ ਨੂੰ ਫੜਿਆ ਜਾਵੇ, ਔਰ ਜੋ ਕਿ ਸ਼ਰੇਆਮ WhatsApp ਚਲਾਈ ਬੈਠਾ ਔਰ ਸ਼ਰੇਆਮ ਮੈਨੂੰ ਕਾਲ ਮੈਸੇਜ ਕਰਦਾ।
ਓਕੇ।
ਹਾਂਜੀ।
ਤੇ ਤੁਸੀਂ ਇੱਕ ਅ, ਕੀ ਕਹਿਣਾ ਚਾਹੋਗੇ ਵੀ ਅੱਜ ਦੇ ਜ਼ਮਾਨੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੈਸੇ ਕੱਢੇ ਜਾ ਰਹੇ ਨੇ, ਬੜਿਆਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਹੋਇਆ ਵੀ ਅ, ਲੱਖਾਂ
ਤੁਸੀਂ।
ਮੈਂ ਇਹੀ ਚਾਹੁੰਦੀ ਹਾਂ ਕਿ ਜਿਸ ਨੂੰ ਵੀ ਥੋੜ੍ਹਾ ਮੋਟਾ ਸ਼ੱਕ ਹੋਵੇ ਔਰ ਕਿਸੇ ਵੀ ਕਹਿਣ ਤੋਂ ਕਦੇ ਵੀ ਕੋਈ ਵੀ ਬਿਨਾਂ ਕਸਟਮਰ ਕੇਅਰ ਨਾਲ ਗੱਲਬਾਤ ਕੀਤੇ ਬਿਨਾਂ ਕੋਈ ਵੀ, ਜੇ ਉਹਨਾਂ ਨੂੰ ਕੋਈ ਤੁਹਾਨੂੰ ਡਰਾ ਰਿਹਾ ਕਿ ਹਾਂ ਤੁਹਾਡੀ ਆਹ ਕੋਈ ਓਪਨ ਆ, ਕੋਈ ਆਹ ਐਪ ਚੱਲ ਰਹੀ ਹੈ, ਤਾਂ ਉਹਨਾਂ ਨੂੰ ਕਹੋ ਕੋਈ ਨਹੀਂ ਸਰ, ਮੈਂ ਕਸਟਮਰ ਕੇਅਰ 'ਤੇ ਕਾਲ ਕਰਕੇ ਫਿਰ ਕਨਫਰਮ ਕਰਾ ਲੈਂਦੀ ਹਾਂ।
'ਚ ਹੀ ਪੈਸੇ ਕੱਟੇ ਗਏ ਨੇ? ਹੂੰ
ਕੁਛ ਮੈਨੂੰ ਵੀ ਇੱਕ ਮਿੰਟ ਬਾਅਦ ਜਦ ਮੈਨੂੰ ਆਈ, ਮੈਂ ਨਾਲ ਦੀ ਨਾਲ ਕਸਟਮਰ ਕੇਅਰ ਨਾਲ ਕਹਿੰਦੇ ਮੈਮ ਤੁਹਾਡੇ ਨਾਲ ਧੋਖਾ ਹੋ ਚੁੱਕਿਆ।
ਹੂੰ।
ਤੋ ਬਸ ਇਹੀ ਕਹਾਂਗੀ ਕਿ ਤੁਹਾਨੂੰ ਕੋਈ ਵੀ ਫੋਨ ਕਰਕੇ ਕਵੇ ਇਹ ਲੋਨ, ਇਹ ਓਪਨ ਆ ਜਾਂ ਇਹ ਐਡ ਆ ਜਾਂ ਕੁਛ ਵੀ ਵਟਐਵਰ, ਤੁਸੀਂ ਹਮੇਸ਼ਾ ਆਪਣੇ ਉਹਨਾਂ ਨੂੰ ਕਾਲ ਕਰੋ, ਕਸਟਮਰ ਕੇਅਰ ਨੂੰ ਕਾਲ ਕਰੋ।
ਜਿਹੜੇ ਨੰਬਰ ਤੋਂ ਗੱਲ ਹੋਈ ਸੀ।